C N W channel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਲੁਧਿਆਣਾ ਮਸ਼ੀਨ ਟੂਲ ਮੈਨੂਫੈਕਚਰ ਐਸੋਸੀਏਸ਼ਨ ਵੱਲੋਂ ਇੱਕ ਬਹੁਤ ਵਧੀਆ ਮੀਟਿੰਗ ਕੀਤੀ ਗਈ ਇੱਥੇ ਆਪਣਾ ਹੋਟਲ Radisson blu ਵਿੱਚ। ਅ, ਦੇਖੋ ਅ, ਇਹ ਮੀਟਿੰਗ ਦੀਆਂ ਝਲਕੀਆਂ ਤੇ ਜੁੜੇ ਰਹੋ ਸਾਡੇ ਚੈਨਲ ਨਾਲ, C N W channel Ludhiana city.
Wide angle ਤੇ ਕਰਕੇ ਖਿੱਚ ਲਾ। ਐਲਐਮਟੀ ਦੀ ਟੀਮ ਵੀ ਲੈਣਾ ਚਾਹੁੰਦੀ ਸੀ। ਹਾਂ ਸਰ। ਤੇ ਜਨਰਲੀ ਉਹਦੇ ਰਿਜ਼ਲਟ ਹੀ ਡਿਕਲੇਅਰ ਕਰਦੇ ਨੇ। ਤੁਹਾਡੇ ਵੱਲੋਂ ਆਏ ਬਹੁਮਤ ਆਦੇਸ਼ ਦੇ ਅਨੁਸਾਰ ਜਿਹੜੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਸਰਦਾਰ ਕੁਲਵੰਤ ਸਿੰਘ ਜੀ ਐਨਕੇਐਚ ਵਾਲੇ ਚੇਅਰਮੈਨ ਤੁਸੀਂ ਚੁਣੇ ਨੇ, ਸਰ ਅਮਰਜੀਤ ਸਿੰਘ ਸਾਗਰ ਪ੍ਰੈਜ਼ੀਡੈਂਟ ਚੁਣੇ ਨੇ, ਸਰ ਬਲਪ੍ਰੀਤ ਸਿੰਘ ਜਨਰਲ ਸੈਕਟਰੀ ਚੁਣੇ ਗਏ ਨੇ ਅਗਲੇ ਟੈਨਿਓਰ ਵਾਸਤੇ, ਸਰ ਭੁਪਿੰਦਰ ਸਿੰਘ ਜੀ ਭਲਵਾਨ ਉਦਯੋਗ ਵਾਲੇ ਆਪਣੇ ਭੁਪਿੰਦਰ ਸਿੰਘ ਜੀ ਫਾਈਨੈਂਸ ਸੈਕਟਰੀ ਚੁਣੇ ਗਏ। ਥੋੜਾ ਤਾੜੀਆਂ ਹੋ ਜਾਣ ਇਹਨਾਂ ਵਾਸਤੇ। ਕੋਆਪਟ ਟੀਮ ਹੈ ਜਿਹੜੀ, ਉਹਦਾ ਅਨਾਉਂਸਮੈਂਟ ਜਲਦੀ ਹੋਏਗੀ। ਕੋਆਪਟ ਟੀਮ ਇਹ ਹੁਣ ਨੈਕਸਟ ਕਮੇਟੀ ਆਪਦਾ ਕੰਮ ਬਹੁਤ ਵਧੀਆ ਢੰਗ ਨਾਲ ਕਰੂਗੀ, ਮੈਂ ਇਹ ਉਮੀਦ ਕਰਦਾ। ਪਿਛਲੀ ਕਮੇਟੀ ਨੇ ਵੀ ਆਪਣਾ ਕੰਮ ਬਹੁਤ ਵਧੀਆ ਢੰਗ ਨਾਲ ਕੀਤਾ ਸੀ, ਚੰਗੇ ਚੰਗੇ ਟਾਈ ਅਪ ਹੋਏ ਉਹਦੇ 'ਚ, ਐਗਜ਼ੀਬਿਸ਼ਨਾਂ ਦੇ ਵੀ ਹੋਏ ਤੇ ਆਫਿਸ ਵੀ ਬਣਿਆ ਆਪਣੇ L M T M A ਦਾ ਪਰਸਨਲ ਆਫਿਸ ਵੀ ਬਣ ਗਿਆ ਸੀ। ਤੋ ਪ੍ਰੋਪਰ ਫੰਡਸ ਹੈਗੇ ਐਸੋਸੀਏਸ਼ਨ ਕੋਲ, ਇਹ ਨਹੀਂ ਹੈ ਵੀ ਕੁਛ ਹੈ ਹੀ ਨਹੀਂਗਾ ਪੱਲੇ, ਆਪਣੇ ਆਪਾਂ ਸਟਰੋਂਗ ਅੰਦਰੋਂ। ਤੇ ਇਹ ਚੀਜ਼ਾਂ ਮੇਨਲੀ ਮੈਂ ਕਹੂੰਗਾ। ਬਾਕੀ ਕੁਲਵੰਤ ਸਿੰਘ ਜੀ ਵਾਲੇ ਚੇਅਰਮੈਨ ਸਾਹਿਬ ਨੇ ਹਲੇ ਜੁਆਇਨ ਨਹੀਂ ਕੀਤਾ ਹੈਗਾ ਆਫੀਸ਼ੀਅਲੀ, ਉਹਨਾਂ ਦੇ ਸਿਗਨੇਚਰ ਨਹੀਂ ਹੋਏ ਹੈਗੇ। ਮੈਂ ਉਮੀਦ ਕਰਦਾ ਉਹ ਜਲਦੀ ਹੀ ਸਿਗਨੇਚਰ ਕਰਨਗੇ ਤੇ ਉਹਨਾਂ ਨੂੰ ਵੀ ਅਸੀਂ ਜੁਆਇਨ ਕਰਾ ਲਾਂਗੇ ਐਜ਼ ਅ ਚੇਅਰਮੈਨ। ਬਾਕੀ ਐਗਜ਼ੈਕਟਿਵ ਕਮੇਟੀ ਦੇ ਹੱਥ ਪਾਵਰਾਂ ਨੇ, ਜੇ ਕੋਈ ਨਹੀਂ ਪੋਸਟ ਖਾਲੀ ਰਹਿ ਵੀ ਜਾਂਦੀ ਹੈ ਤਾਂ ਐਗਜ਼ੈਕਟਿਵ ਕਮੇਟੀ ਅਗਲੀ ਤਿੰਨ ਮਹੀਨੇ ਬਾਅਦ ਆਪਣੀ ਕਾਲ ਕਰਕੇ ਮੀਟਿੰਗ ਆਪਣਾ ਜੇ ਜਿਹੜੀ ਸਪੇਸ ਖਾਲੀ ਹੋਊਗੀ, ਉਹ ਸਪੇਸ ਭਰ ਸਕਦੀ। ਸੋ ਮੈਂ ਇੱਕ ਵਾਰ ਸਾਰਿਆਂ ਨੂੰ ਕਹੂੰਗਾ, ਆਪਣੇ ਸਮਰਥਨ ਦੇ ਵਿੱਚ ਨਵੀਂ ਟੀਮ ਲਈ ਤੁਸੀਂ ਹੱਥ ਖੜੇ ਕਰਕੇ ਸਮਰਥਨ ਦੇ ਦਿਓ। ਮੈਂ ਸਾਰਿਆਂ ਤੋਂ ਸਮਰਥਨ ਦੀ ਉਮੀਦ ਰੱਖਦਾ। ਧੰਨਵਾਦ, ਧੰਨਵਾਦ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਵੋਟ ਆਫ thanks ਵਾਸਤੇ ਮੈਂ ਸਾਡੇ ਨਵੇਂ ਜਨਰਲ ਸੈਕਟਰੀ ਸਾਹਿਬ ਬਲਪ੍ਰੀਤ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਆ ਕੇ ਦੋ ਸ਼ਬਦ ਕਹਿਣ। ਕੋਈ ਘਾਟੇ ਦਾ ਸੌਦਾ ਨਹੀਂ ਹੈਗਾ ਇੱਕ ਰਜਿਸਟਰਡ ਹੋਣਾ। ਤੁਸੀਂ ਆਪਣਾ ਯੂਨਿਟ ਕਰਵਾ ਸਕਦੇ ਹੋ, ਵੈਰੀਫਾਈ ਕਰ ਲਿਆ, ਠੀਕ ਹੈ, ਬੰਦੇ ਵੀ ਓਕੇ ਨੇ। ਤੇ ਮਸ਼ੀਨ ਟੂਲ ਇੰਡਸਟਰੀ ਨੂੰ ਇਹ ਫਾਇਦਾ ਹੋਣਾ ਕਿ ਹੁਣ ਤੱਕ ਇਹਨਾਂ ਕੋਲ ਮਸ਼ੀਨਾਂ ਵਾਲੇ ਹੈ ਹੀ ਨਹੀਂ ਗੇ। ਤੁਸੀਂ ਆਪਣੀਆਂ ਮਸ਼ੀਨਾਂ ਰਜਿਸਟਰਡ ਕਰ ਦੋਗੇ ਤਾਂ ਕੋਈ ਵੀ ਉੱਥੇ ਸਰਚ ਕਰਦਾ ਜਾਂ ਇਹਨਾਂ ਦੀ ਕੋਈ ਐਲਐਮਟੀ ਦੇ ਗਰੁੱਪ ਦੇ ਬੰਦੇ ਸਰਚ ਕਰਦੇ ਆ, ਆਟੋਮੈਟਿਕਲੀ ਤੁਹਾਨੂੰ ਲੀਡ ਮਿਲਣੀ ਹੈ, ਕਿਉਂਕਿ ਮਸ਼ੀਨ ਟੂਲ ਵਾਲੇ ਜਾਂ ਥੋੜੇ ਬਹੁਤੇ ਰਾਜਕੋਟ ਤੋਂ ਹੋਏ ਨੇ ਜਾਂ ਆਪਣੇ ਹੋ ਜਾਣਗੇ ਲੁਧਿਆਣਾ ਦੇ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਟੱਚ ਆਪ ਟੱਚ ਮੇਂ ਰਹੀਏ ਨਾ, ताकि सबको रजिस्टर इसमें कर लो, कुछ फायदा हो सबका। ਠੀਕ ਹੈ ਜੀ।
ਇੰਡਸਟਰੀਲਿਸਟ, And mainly ਸਾਡੇ ਐਲ ਐਂਡ ਟੀ ਦੇ ਜਿਹੜੀ ਸਾਡੀ ਟੀਮ ਹੈ। I hope I am quite comfortable in Punjabi with you, no problem. क्योंकि पंजाबी और हिंदी में ज़्यादा अंतर नहीं है, है? आप घोड़ा बोलते हो, हम घोड़ा बोलते हैं, फर्क तो इतना ही है। तो ऐसा जी भी ਮੇਨਲੀ ਮੈਂ ਸਭ ਨੂੰ welcome ਕਰਦਾ ਹਾਂ। ਮਿਸਟਰ ਚੌਹਾਨ, ਵਿਵੇਕ ਚੌਹਾਨ ਜੀ, ਇਹ ਐਲ ਐਂਡ ਟੀ ਦੇ ਜਿਹੜੇ ਮਾਰਕੀਟਿੰਗ ਆਫੀਸਰ ਨੇ ਥਰੂ ਆਊਟ ਇੰਡੀਆ, ਸਾਰੇ ਇੰਡੀਆ ਦੇ ਕੋਲ ਹੈ। ਹਾਂਜੀ, ਚੌਹਾਨ ਸਾਹਿਬ ਜੀ। ਦੂਸਰੇ ਨੰਬਰ ਤੇ।
The General Secretary of L M T M A. I'm very thankful to the governing body and the members who elect me as a General Secretary of this association. This association is very close to my heart. I will do my best for this association. Now, I would like to thank L and T Sufin to arrange very good evening for uh, our, uh, our association. Please have a lot of applause for this event. I'm highly thankful to our L and T Sufin team. This is a wonderful evening. It was a great meeting. Hope our association mem- members will take the advantages of plan as discussed by Mister Vivek Chauhan and the team. So without taking too much time, I would like to I would like to ask Mister Amarjit Singh ji, please come on the stage and uh, facilitate to Mister Vivek Chauhan ji.
ਸਾਈ ਨਾਲ ਮੇਰੀ ਮੁਲਾਕਾਤ, ਸੌਰੀ, ਕੰਟੈਕਟ ਹੋਇਆ ਫੋਨ ਤੇ, ਤੇ ਇਹਨਾਂ ਦੀ ਮੁਲਾਕਾਤ ਹੋਈ ਸੀ Honourable General Secretary of Rajkot Machine Tool Association, ਤੇ ਉਹਨਾਂ ਨੇ ਇੱਧਰ ਆਪਣਾ L M T M A ਦਾ ਰੈਫਰ ਕੀਤਾ ਸੀ ਤੇ ਉਹਨਾਂ ਨੇ ਦੱਸਿਆ ਸੀਗਾ ਵੀ ਇੱਥੇ ਤੁਸੀਂ ਇਹਨਾਂ ਨੂੰ ਮਿਲੋ ਤੇ ਕਾਫੀ ਚੰਗੀਆਂ ਇਹਨਾਂ ਕੋਲ ਹੈਗੀਆਂ। ਫਿਰ ਤ੍ਰਿਪਾਠੀ ਜੀ ਆਏ ਮੇਰੇ ਕੋਲੇ ਤੇ ਉਹਨਾਂ ਨੇ ਦੱਸਿਆ ਕਿ ਕਈ ਸਰਵਿਸਿਜ਼ ਐਲ ਐਂਡ ਟੀ ਨੇ ਲਾਂਚ ਕੀਤੀਆਂ ਨੇ। ਐਲ ਐਂਡ ਟੀ ਵੱਲੋਂ ਜਿਹੜੀਆਂ ਸਰਵਿਸਿਜ਼ ਲਾਂਚ ਕੀਤੀਆਂ, ਮਸ਼ੀਨ ਟੂਲ ਦੇ ਬੈਨੀਫਿਟ ਲਈ ਕੀਤੀਆਂ ਗਈਆਂ। ਇਹਦੇ 'ਚ ਕਈ ਤਰ੍ਹਾਂ ਦੇ ਇਹਨਾਂ ਨੇ ਇੱਕ ਅਹ, ਬਣਾਈ ਵੈਬਸਾਈਟ ਪੋਰਟਲ ਟਾਈਪ, ਤੇ ਉਹਦੇ 'ਚ ਇਹਨਾਂ ਨੇ ਤੁਹਾਡਾ ਪ੍ਰੋਕਿਉਰਮੈਂਟ ਸਰਵਿਸਿਜ਼ ਨੇ, ਜਿੰਨੀਆਂ ਵੀ ਤੁਸੀਂ ਮਸ਼ੀਨਾਂ ਕੋਈ ਵੀ ਪ੍ਰੋਕਿਉਰ ਕਰਨੀਆਂ ਨੇ, सोलह यूनिट्स एल एंड टी के अपने हैं, तो ऐसा आप क्या दे सकते हो कि मेरे मैन्युफैक्चरर्स की मशीनें उस यूनिट्स में जाएं? लेकिन डिमांड हमको कोई टेंडर निकलता है या कोई डायरेक्ट डिमांड आती है, वो सीधा डायरेक्टली एल एंड टी हमारे मैन्युफैक्चरर से कोटेशन दे, तो इसके लिए क्या है?
ਪਹਿਲਾਂ ਮੈਂ ਸਾਨੂੰ ਸਾਰਿਆਂ ਦਾ ਸਵਾਗਤ ਕਰਦਾ ਹਾਂ। ਮੇਰਾ ਨਾਮ ਮਨੀਸ਼ ਹੈ। ਮੈਂ ਇਸ ਕੰਪਨੀ ਨਾਲ ਪਿਛਲੇ ਤਿੰਨ ਸਾਲ ਤੋਂ ਜੁੜਿਆ ਹੋਇਆ। ਮੈਂ ਪੰਜਾਬ ਤੋਂ ਹੀ ਬਿਲੋਂਗ ਕਰਦਾ। ਉਹ ਭਾਜੀ ਨੇ ਜਿਹੜਾ ਸਵਾਲ ਪੁੱਛਿਆ, ਮੈਂ ਉਹਦਾ ਜਵਾਬ ਦੇਣ ਲੱਗਾ ਤੇ ਬਹੁਤ ਵਧੀਆ ਸਾਡੇ ਲਈ ਵੀ ਇਹ ਸਪੋਰਟਿਵ ਹੋ ਜਾਂਦਾ। ਬੇਸਿਕਲੀ ਅਸੀਂ ਅਹ, ਸਾਡੇ ਕੋਲ ਜਿਹੜੀ ਰਿਕੁਆਇਰਮੈਂਟ ਆਉਂਦੀ, ਉਹ ਐਲ ਐਂਡ ਟੀ the within house ਵੀ ਆਉਂਦੀ ਹੈ, ਕਿਉਂਕਿ ਸਾਡਾ ਆਪਣਾ ਘਰ ਹੈ। ਉਹ ਸਾਨੂੰ ਕਹਿੰਦੇ ਆ ਕਿ ਸਾਨੂੰ ਸਕੈਫੋਲਡਿੰਗ ਚਾਹੀਦੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਨੂੰ ਖੁਦ ਪ੍ਰੋਕਿਉਰ ਕਰਕੇ ਦਿੱਤੀਆਂ, ਜਿਹਦੇ ਬਾਰੇ ਸਾਨੂੰ ਵੀ ਨੌਲੇਜ ਨਹੀਂ ਸੀ। ਬਹੁਤ ਸਾਰੀਆਂ ਅਹ, ਲੁਧਿਆਣੇ ਤੋਂ ਅਹ, ਮੇਰੇ ਖਿਆਲ ਘੱਟੋ ਘੱਟ ਅਸੀਂ ਅਹ, ਤੁਹਾਡੇ ਸ਼ਟਰਿੰਗ ਦਾ ਮਟੀਰੀਅਲ ਹੋ ਗਿਆ, ਟਰਸ ਹੋ ਗਿਆ, ਇਹ ਸਾਰੀਆਂ ਮਟੀਰੀਅਲ ਤੁਹਾਨੂੰ ਅਸੀਂ ਰਿਕੁਆਇਰਮੈਂਟਾਂ ਸੈਂਡ ਕਰਾਂਗੇ। ਜਦੋਂ ਤੁਸੀਂ ਸਾਡੇ ਨਾਲ ਪੋਰਟਲ ਤੇ ਰਜਿਸਟਰ ਹੋ ਜਾਓਗੇ, ਉਸ ਤੋਂ ਬਾਅਦ ਇਹ ਰੂਟੀਨ 'ਚ ਤੁਹਾਨੂੰ ਰਿਕੁਆਇਰਮੈਂਟ ਆਉਂਦੀਆਂ ਰਹਿਣਗੀਆਂ। ਇੱਕ ਤੇ ਨਾਰਮਲ ਕਸਟਮਰ ਦੀ ਆਏਗੀ, ਇੱਕ ਵਿਦਇਨ ਐਲ ਐਂਡ ਟੀ we requirement ਆਏਗੀ।
आपको क्या क्या तकलीफें हैं, और जनरली वेंडर लार्ज कंपनी भी थी और micro and M S M E companies भी थी। उन्होंने बोला कि प्रॉब्लम है दो। पहला प्रॉब्लम है कि जो कंपनीज हैं, जो जैसे क्लस्टर बेस्ड कंपनीज होती हैं, है ना, जैसे कि लुधियाना में अगर मशीन टूल्स की कुछ कंपनीज एक साथ एक क्लस्टर में एक साथ ऊपर हो रही हैं, किसी जगह ऑटो क्लस्टर है तो वहां पे सिर्फ ऑटो वाले कंपनीज हैं। तो उन्होंने बोला कि देखिए, हमारा dependence on principal O E M जो है वो बहुत हाई है, मतलब कुछ अगर मैं कहीं और बाहर मटेरियल बेचना चाहूं तो थोड़ी सी दिक्कत आती है। तो ये एक प्रॉब्लम समझ में आई। और दूसरी प्रॉब्लम ये समझ में आई, यानी कि सेलर को हमेशा नया बायर चाहिए और बायर को हमेशा चीपेस्ट और कॉस्ट इफेक्टिव सेलर चाहिए। यही होता है ना, आप लोग तो। और और एक प्रॉब्लम ये निकल के आई कि इन सब में जो ट्रांजैक्शन होती है, हमेशा वर्किंग कैपिटल या ट्रेड क्रेडिट की डिस्कशन होती है। कोई बोलता है हमें तीस दिन का क्रेडिट चाहिए, कोई बोलता है साठ दिन का क्रेडिट चाहिए। सेलर बोलता है हमेशा एडवांस में चाहिए, बायर बोलता है हम तो तीस दिन से साठ दिन क्रेडिट में माल लेंगे। तो ये हमेशा ये खींचतान चलती रहती है। तो इस प्रॉब्लम को सॉल्व करने के लिए दो हज़ार अठारह उन्नीस में एल एंड टी ने डिसाइड किया है कि ये प्रॉब्लम भी है और ये अपॉर्चुनिटी भी है, और इस प्रॉब्लम और को अपॉर्चुनिटी में कैसे चेंज करें। तो उन्होंने एक कंपनी शुरुआत की, काफी मेहनत की, लेकिन दो हज़ार बाईस में ये शुरू की। इसका नाम है एल एंड टी सुफिन। सुफिन मतलब सप्लाई, एस यू मतलब सप्लाई चेन, फिन मतलब फाइनेंस। इसको इंग्लिश में इन्होंने इस तरह से शुरू किया और मेन ऑब्जेक्टिव था कि एम एस एम ई को हम एफिशिएंसी कैसे इंक्रीज करें। एफिशिएंसी दो तरीके से होती है, supply chain and financing efficiency। अभी पंजाब हम लोग मंथली करीबन अराउंड पंद्रह से बीस करोड़ इंक्लूडिंग एल एंड टी और बड़े कंपनी, छोटे कंपनी हम लोग कर रहे हैं।
C N W channel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅ, ਲੁਧਿਆਣਾ ਮਸ਼ੀਨ ਟੂਲ ਮੈਨੂਫੈਕਚਰ ਐਸੋਸੀਏਸ਼ਨ ਵਾਲਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਵਾ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਪ੍ਰੋਗਰਾਮ ਸੀ ਆਪਣਾ ਜੀ?
ਸਾਡਾ ਅੱਜ ਪ੍ਰੋਗਰਾਮ ਜੀ, ਐਲ ਐਨ ਟੀ ਵਾਲੇ ਜਿਹੜੇ ਸੀਗੇ, ਇਹਨਾਂ ਨੇ, ਬਹੁਤ ਵੱਡੀ ਕੰਪਨੀ ਹੈ, ਇਹਨਾਂ ਨਾਲ ਰਲ ਕੇ ਸਾਡੀ ਮਸ਼ੀਨ ਟੂਲ ਇੰਡਸਟਰੀ ਜਿਹੜੀ ਹੈਗੀ ਨਾ, ਬਹੁਤ ਜ਼ਿਆਦਾ ਬੈਨੀਫਿਟ ਕਰਨਗੇ, ਕਿਉਂਕਿ ਐਲ ਐਨ ਟੀ ਤਾਂ ਬਹੁਤ ਵੱਡੀ ਕੰਪਨੀ ਹੈਗਾ।
ਜੀ।
ਵੈਸੇ ਮਾਰਕੀਟਿੰਗ ਵਾਸਤੇ ਦੋ ਸਾਲ ਤੋਂ ਇਹਨਾਂ ਨੇ ਫਾਈਨੈਂਸਿੰਗ ਦਾ ਸ਼ੁਰੂ ਕੀਤਾ ਹੋਇਆ ਕੰਮ।
ਜੀ।
ਫਾਈਨੈਂਸਿੰਗ ਵਿੱਚ ਸਾਡੇ ਜਿੰਨੇ ਵੀ ਸਮਾਲ ਸਕੇਲ ਇੰਡਸਟਰੀਜ਼ ਹੈਗੀਆਂ, ਮੋਸਟਲੀ ਸਾਡੇ ਮਸ਼ੀਨ ਟੂਲ ਇੰਡਸਟਰੀ ਵਿੱਚ, ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ ਇਹਦੇ ਵਿੱਚ, ਵੀ ਕਿਸੇ ਵੇਲੇ ਕੋਈ ਰਾਅ ਮਟੀਰੀਅਲ ਖਰੀਦਣ ਵਿੱਚ ਜਾਂ ਪਾਰਟੀ ਤੋਂ ਆਰਡਰ ਪ੍ਰੋਕਿਉਰ ਕਰਨ ਵਿੱਚ ਉਹ ਸਾਰੇ ਸਾਡੀ ਮਦਦ ਕਰਨਗੇ, ਸਾਨੂੰ ਫਾਈਨੈਂਸ ਕਰਾਂਗੇ।
ਜੀ।
ਮੇਨ ਤਾਂ ਵੱਡਾ ਮਕਸਦ ਹੈ ਹੀ ਹੈ।
ਸਰ, ਨਵੀਂ ਟੀਮ ਕਿਹੜੀ ਚੁਣੀ ਗਈ ਆ, ਉਹਦੇ ਬਾਰੇ ਵੀ ਮੁਬਾਰਕਾਂ ਤੁਹਾਨੂੰ ਤੇ ਉਹਦੇ ਬਾਰੇ।
Thank you so much ਜੀ। ਨਵੀਂ ਟੀਮ ਐਸਾ ਹੈ ਜੀ ਵੀ ਪਹਿਲੇ ਸਾਡੇ ਜਿਹੜਾ ਟੈਨਿਓਰ ਸੀ, ਉਹਦੇ ਚ ਸਾਰੇ ਡਾਇਰੈਕਟਰਸ਼ਿਪ ਸੀਗੀ।
ਜੀ ਜੀ
ਹੁਣ ਫਿਰ ਅਸੀਂ ਉਹ ਉਸ ਟਾਈਮ ਉਸ ਨੀਡ ਦੇ ਮੁਤਾਬਕ ਅਸੀਂ ਬਣਾਈ ਸੀ। ਹੁਣ ਅਸੀਂ ਇਹ ਪ੍ਰੈਜ਼ੈਂਟ ਟਾਈਪ ਆਫ ਸੈਟਅਪ ਜਿਹੜਾ ਸ਼ੁਰੂ ਕੀਤਾ ਹੈ, ਇਹਦੇ ਵਿੱਚ ਬਹੁਤ ਹੀ ਵਧੀਆ ਐਂਟਰਪ੍ਰਾਈਜ਼ਿੰਗ ਯੰਗ ਅਸੀਂ ਲੜਕੇ ਅੱਗੇ ਲੈ ਕੇ ਆਏ ਹਾਂ, ਜਿਵੇਂ ਅਹ, ਸਰਦਾਰ ਭੁਪਿੰਦਰ ਸਿੰਘ ਜੀ, ਇਹਦਾ ਲਾਈਟ ਮਾਰੋ।
ਜੀ।
ਸਰਦਾਰ ਭੁਪਿੰਦਰ ਸਿੰਘ ਜੀ ਹੈਗੇ ਨੇ, ਇਹ ਸਾਡੇ ਫਾਈਨੈਂਸ ਸੈਕਟਰੀ ਨੇ।
ਜੀ ਜੀ
ਇਹ ਬਲਦੀਪ ਸਿੰਘ ਜੀ, ਇਹ ਸਾਡੇ ਜਨਰਲ ਸੈਕਟਰੀ ਨੇ।
ਜੀ।
ਇਸੇ ਬਲਪ੍ਰੀਤ ਸਿੰਘ ਜੀ ਸਾਡੇ ਜਨਰਲ ਸੈਕਟਰੀ ਨੇ।
ਜੀ।
ਇਸੇ ਤਰ੍ਹਾਂ ਹੀ ਦਿਨੇਸ਼ ਸਿੰਘ ਭਗਤ ਜੀ ਸਾਡੇ ਬਹੁਤ ਸੀਨੀਅਰ ਮੈਂਬਰ ਨੇ।
ਜੀ।
ਇਹ ਸਾਡੇ ਯੰਗ ਟੀਮ ਹੈ ਸਾਡੇ ਨਾਲ।
ਜੀ
ਤੇ ਅਸੀਂ ਇਹ ਜਿਹੜਾ ਹੁਣ ਸਾਡਾ ਕਮਿੰਗ ਟੈਨਿਓਰ ਹੈ, ਇਹ ਬਹੁਤ ਹੀ ਅੱਛਾ ਵਧੀਆ ਟੈਨਿਓਰ ਅਸੀਂ ਦਿਆਂਗੇ। ਬੜੇ ਅੱਛੇ ਅੱਛੇ ਸੈਮੀਨਾਰ ਤੇ ਬਹੁਤ ਹੀ ਟੈਕਨੀਕਲ ਸੈਮੀਨਾਰ, ਹੋਰ ਕਿਸੇ ਕਿਸਮ ਦੇ ਜਿਹੜੇ ਵੀ ਸੈਮੀਨਾਰ ਜਾਂ ਕੋਈ ਮੀਟਿੰਗ ਐਸੀਆਂ ਹੋਣਗੀਆਂ ਜਿਹੜੀ ਸਾਡੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਬੈਨੀਫਿਟ ਕਰਨਗੀਆਂ, ਉਹ ਅਸੀਂ ਅਰੇਂਜ ਕਰਾਂਗੇ।
Thank you. ਇੱਕ ਇੱਕ ਮਿੰਟ ਦੀ ਬਾਈਟ ਤੁਸੀਂ ਵੀ ਦੇ ਦਿਓ।
ਹਾਂਜੀ।
ਜਿਵੇਂ ਕਿ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਨੇ ਦੱਸਿਆ ਵੀ ਸਾਡੇ ਅਸ- ਅਸੀਂ ਜਿਵੇਂ ਅੱਜ ਇੱਥੇ ਇਕੱਤਰਿਤ ਹੋਏ ਹਾਂ, ਐਲ ਐਂਡ ਟੀ ਦੀ ਸੂਫਿਨ ਦੀ ਇੱਕ ਮੀਟਿੰਗ ਸੀ, ਜਿਹਦੇ ਵਿੱਚ ਇਹ ਸਾਨੂੰ ਨਵੇਂ ਨਵੇਂ ਵੈਂਡਰ ਪ੍ਰੋਵਾਈਡ ਕਰਵਾਉਂਦੇ ਨੇ। ਵੈਂਡਰਾਂ ਦੇ ਨਾਲ ਨਾਲ ਜਿਸ ਕਿਸੇ ਵੀਰ ਸੱਜਣ ਕੋਲ ਫੰਡ ਘੱਟ ਨੇ, ਉਹਨਾਂ ਨੂੰ ਫੰਡ ਵੀ ਅਰੇਂਜ ਕਰਵਾ ਸਕਦੇ ਨੇ ਤੇ ਇਹਨਾਂ ਦੇ ਜਿਹੜੇ ਘੱਟ ਦਰਾਂ ਵਾਲੇ ਵਿਆਜ ਲੈ ਤੋਂ ਇਹਨਾਂ ਤੋਂ ਅਸੀਂ ਫਾਈਨਾਂਸ ਵੀ ਚੱਕ ਸਕਦੇ ਹਾਂ। ਧੰਨਵਾਦ।
ਬੰਦ ਕਰਕੇ ਚੈੱਕ ਕਰੀ ਤੁਸੀਂ ਨਾ ਐਲਐਮਟੀ।
ਹਾਂਜੀ, ਸਰਦਾਰ ਅਮਰਜੀਤ ਸਿੰਘ ਜੀ ਸਾਗਰ ਬਹੁਤ ਪੁਰਾਣੇ ਇੰਡਸਟਰੀਲਿਸਟ ਨੇ ਔਰ ਸੁਲਝੇ ਹੋਏ ਔਰ ਬਹੁਤ ਸਮਝਦਾਰ ਨੇ। ਉਹ ਸਾਡੇ ਪ੍ਰਧਾਨ ਜੀ ਐਤਕੀ ਜੋ ਟੀਪੇ ਟੀਚੇ ਰੱਖਣਗੇ, ਉਹ ਅਸੀਂ ਟੀਚੇ ਪੂਰੇ ਕਰਾਉਣ ਦੇ ਵਿੱਚ ਇਹਨਾਂ ਦੀ ਮਦਦ ਕਰਾਂਗੇ ਔਰ ਜੋ ਸਾਨੂੰ ਡਿਊਟੀਆਂ ਸੌਂਪੀਆਂ ਨੇ, ਉਹ ਅਸੀਂ ਪੂਰੀਆਂ ਕਰਾਂਗੇ।
ਹਾਂਜੀ। ਜਿਹੜੀ ਲੁਧਿਆਣਾ ਮਸ਼ੀਨ ਟੂਲ ਮੈਨੂਫੈਕਚਰ ਐਸੋਸੀਏਸ਼ਨ ਹੈ, ਕੀ ਕੀ ਵਰਕ ਕਰੂਗੀ ਆਉਣ ਵਾਲੇ ਟਾਈਮ?
ਅ, ਹੁਣ ਜਿਹੜੀ ਸਾਡੀ ਨਵੀਂ ਟੀਮ ਬਣੀ ਆ, ਸਾਡੇ ਅ, ਪ੍ਰਧਾਨ ਜੀ ਸਾਗਰ ਸਾਹਿਬ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਇੱਕ ਤਾਂ ਕੁਝ ਅਸੀਂ ਆਪਣੇ ਡੈਲੀਗੇਟਸ ਜਿਹੜੇ ਹੈਗੇ ਆ, ਆਪਣੀ ਮਸ਼ੀਨ ਟੂਲ ਦੀ ਗਰੋਥ ਵਾਸਤੇ ਬਾਹਰ ਲੈ ਕੇ ਜਾਵਾਂਗੇ।
ਜੀ।
ਕਾਫੀ ਅਸੀਂ ਵੈਸੇ ਹੋਰ ਅਸੀਂ ਪਲੈਨਿੰਗ ਇਹ ਕਰ ਰਹੇ ਹਾਂ ਕਿ ਅਸੀਂ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਵਿਜ਼ਿਟ ਕਰਵਾਈਏ ਆਪਣੇ ਸਾਰੇ ਮੈਂਬਰਸ ਨੂੰ ਨਾਲ ਲਿਜਾ ਕੇ, ਜਿੱਥੋਂ ਮਤਲਬ ਆਪਾਂ ਅਸੀਂ ਡਿਵੈਲਪ ਕਰ ਸਕੀਏ ਇਹ।
ਠੀਕ ਹੈ।
ਹਾਂਜੀ ਹਾਂਜੀ।
ਅਸੀਂ ਜਿਵੇਂ ਜਿਹੜੀਆਂ ਜਿਹੜੇ ਸਰਕਾਰੀ ਅਦਾਰੇ ਨੇ, ਜਿਵੇਂ ਐਮਐਸਸੀ ਹੋ ਗਿਆ, ਇਹ ਹੈਗੇ ਆ, ਇਹਨਾਂ ਤੋਂ ਕੀ ਕਿਸ ਤਰ੍ਹਾਂ ਤੁਸੀਂ ਮੀਟਿੰਗ ਕਰਾ ਕੇ ਹੈਲਪ ਵਗੈਰਾ ਦਾ, ਜਿਵੇਂ ਡੀਆਈਸੀ ਆ, ਇੰਡਸਟਰੀ ਜਿਹੜੀ ਇੰਡਸਟਰੀ ਨੂੰ ਹੈਲਪ ਕਰਦੇ ਆ, ਉਹ ਉਹ ਅਦਾਰਿਆਂ ਨਾਲ ਕਿਵੇਂ ਰਾਬਤਾ ਕਰਦੇ
ਹੂੰ, ਹੂੰ, ਹੂੰ ਹੂੰ ਹੂੰ। ਇਹਨਾਂ ਨੂੰ ਉਹ ਉਹ ਅਦਾਰਿਆਂ ਦੇ ਨਾਲ ਅਸੀਂ ਇਦਾਂ ਨਾ ਅਸੀਂ ਮਤਲਬ ਥੋੜੀ ਥੋੜੀ ਦੇਰ ਬਾਅਦ ਮੀਟਿੰਗਸ ਕਰਾਂਗੇ, ਉਹਨਾਂ ਨੂੰ ਇਨਵਾਈਟ ਕਰਾਂਗੇ। ਫਿਰ ਅਸੀਂ ਜੋ ਵੀ ਉਹਨਾਂ ਦੇ ਨਵੀਆਂ ਪਾਲਿਸੀਜ਼ ਆਉਂਦੀਆਂ, ਨਵੀਆਂ ਆਉਂਦੀਆਂ, ਉਹ ਫਿਰ ਉਹਦੇ ਅਕੋਰਡਿੰਗ ਅਸੀਂ ਆਪਣੇ ਸਾਰੇ ਮੈਂਬਰ ਸਾਹਿਬਾਨ ਸਾਰਿਆਂ ਨੂੰ ਅਸੀਂ ਮਤਲਬ ਅਵੇਅਰ ਕਰਾਂਗੇ।
ਹਾਂਜੀ, ਜਗਜੀਤ ਸਰ ਨਾਲ ਗੱਲ ਕਰਾਂਗੇ। ਹਾਂਜੀ ਸਰ, ਅਹ ਜਿਹੜੀ ਮੀਟਿੰਗ ਹੋਈ ਆ ਤੇ ਨਾਲੇ ਨਵੇਂ ਅਹੁਦੇਦਾਰ ਚੁਣੇ ਆ, ਉਹਨਾਂ ਬਾਰੇ ਦੱਸੋ।
ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ ਲੁਧਿਆਣਾ ਮਸ਼ੀਨ ਟੂਲ ਮੈਨੂਫੈਕਚਰਰ ਐਸੋਸੀਏਸ਼ਨ ਦੀ, ਇੱਕ ਬਹੁਤ ਅੱਛੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ ਤੇ ਇਹਦੇ ਵਿੱਚ ਸਾਡਾ ਅੱਜ ਦਾ ਮੇਨ ਮੁੱਦਾ ਐਲ ਐਨ ਟੀ ਸੂਫਿਨ ਸਾਡੇ ਆਏ ਹੋਏ ਸੀਗੇ ਤੇ ਉਹਨਾਂ ਦੇ ਨਾਲ ਅਸੀਂ ਮੈਂਬਰਸ ਦੇ ਬੈਨੀਫਿਟ ਵਾਸਤੇ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਇੱਕ ਪ੍ਰੈਜੈਂਟੇਸ਼ਨ ਦਿੱਤੀ ਗਈ ਹੈ, ਜਿਹਦੇ ਚ ਮੈਂਬਰਸ ਨੂੰ ਰਜਿਸਟਰਡ ਕੀਤਾ ਜਾਊਗਾ ਐਲ ਐਨ ਟੀ ਕੰਪਨੀ ਦੇ ਨਾਲ, ਤਾਂ ਕਿ ਉਹ ਇਹਨਾਂ ਦਾ ਵੱਧ ਤੋਂ ਵੱਧ ਇਹਨਾਂ ਦੀ ਸਕੀਮਸ ਦਾ ਫਾਇਦਾ ਲੈ ਸਕਣ। ਦੂਸਰਾ ਸਾਡਾ ਏਜੰਡਾ ਇਹ ਸੀਗਾ, ਦੂਸਰਾ ਏਜੰਡਾ ਸਾਡਾ ਸੀ ਕਿ ਇੱਕ ਜਿਵੇਂ ਐਸੋਸੀਏਸ਼ਨ ਦਾ ਟੈਨਿਓਰ ਪੂਰਾ ਹੋ ਚੁੱਕਿਆ ਸੀਗਾ, ਉਹ ਟੈਨਿਓਰ ਦੇ ਪੂਰਾ ਹੋਣ ਦੇ ਉੱਤੇ ਅਸੀਂ ਇੱਕ।
ਇਹਦੀ ਐਗਜ਼ੈਕਟਿਵ ਕਮੇਟੀ ਦੀ ਮੀਟ ਕੀਤੀ ਅੱਜ ਸਾਡੀ ਚੋਣ ਹੋਈ ਸੀ ਉਹਦੇ 'ਚ, ਤੇ ਐਗਜ਼ੈਕਟਿਵ ਕਮੇਟੀ ਨੇ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਜਿਹੜੇ ਸਾਡੇ ਚੇਅਰਮੈਨ ਸਾਹਿਬ ਕੁਲਵੰਤ ਸਿੰਘ ਜੀ ਨੂੰ ਚੁਣਿਆ, ਤੇ ਕਿਉਂਕਿ ਉਹ ਸਾਡੀ ਐਸੋਸੀਏਸ਼ਨ ਦੇ ਇੱਕ ਤਰ੍ਹਾਂ ਦੇ ਇੰਜਣ ਵੀ ਨੇ। ਤੇ ਪ੍ਰੈਜ਼ੀਡੈਂਟ ਸਾਹਿਬ ਸਾਡੇ ਸਰਦਾਰ ਅਮਰਜੀਤ ਸਿੰਘ ਸਾਗਰ ਜੀ ਨੂੰ ਚੁਣਿਆ, ਜੋ ਕਿ ਐਸੋਸੀਏਸ਼ਨ 'ਚ ਪਹਿਲਾਂ ਜਨਰਲ ਸੈਕਟਰੀ ਵੀ ਰਹਿ ਚੁੱਕੇ ਨੇ, ਫਾਈਨੈਂਸ ਸੈਕਟਰੀ ਵੀ ਰਹਿ ਚੁੱਕੇ ਨੇ। ਇਹਨਾਂ ਦੀਆਂ ਸਰਵਿਸਿਜ਼ ਬੜੀ ਦੇਰ ਤੋਂ ਐਸੋਸੀਏਸ਼ਨ ਨੂੰ ਨੇ। ਸੋ ਮੈਂਬਰ ਮੈਂਬਰਾਂ ਦਾ ਇਹ ਸਾਰਿਆਂ ਦਾ ਆਪਸ 'ਚ ਮਤ ਸੀਗਾ ਕਿ ਇਹਨਾਂ ਨੂੰ ਪ੍ਰੈਜ਼ੀਡੈਂਟ ਬਣਾਇਆ ਜਾਵੇ। ਤੇ ਉਸ ਤੋਂ ਬਾਅਦ ਸਾਡੇ ਫਾਈਨੈਂਸ ਸੈਕਟਰੀ ਮਿਸਟਰ ਬਲਪ੍ਰੀਤ ਸਿੰਘ ਜੀ ਨੂੰ ਬਣਾਇਆ ਗਿਆ, ਜਿਹੜੇ ਕਿ ਬੜੇ ਯੰਗ ਐਨਰਜੈਟਿਕ ਯੰਗ ਮੈਨ ਨੇ, ਤੇ ਉਹਨਾਂ ਤੋਂ ਸਾਨੂੰ ਬਹੁਤ ਅੱਗੇ ਐਸੋਸੀਏਸ਼ਨ ਨੂੰ ਉਮੀਦਾਂ ਨੇ। ਤੇ ਭੁਪਿੰਦਰ ਸਿੰਘ ਜੀ ਸਾਡੇ ਬਣੇ ਨੇ ਫਾਈਨੈਂਸ ਸੈਕਟਰੀ, ਜੋ ਚੁਣੇ ਗਏ ਸੀ ਐਗਜ਼ੈਕਟਿਵ ਕਮੇਟੀ ਵੱਲੋਂ। ਤੇ ਇਹਨਾਂ ਸਾਰਿਆਂ ਨੇ ਅੱਜ ਤੋਂ ਆਪਣਾ ਕਾਰਜ ਭਾਰ ਸੰਭਾਲ ਲਿਆ, ਤੇ ਕੋ-ਆਪਟ ਟੀਮ ਹੈ ਜਿਹੜੀ ਉਹ ਅੱਗੇ ਚੁਣੀ ਜਾਏਗੀ। ਜਲਦੀ ਹੀ ਆਪਣੀ ਮੀਟਿੰਗ ਕਰਨਗੇ, ਇੱਕ ਦੋ ਦਿਨਾਂ 'ਚ, ਤਿੰਨ ਦਿਨਾਂ 'ਚ, ਜਦੋਂ ਵੀ ਆਪਣੀ ਮੀਟਿੰਗ ਕਰਦੇ ਨੇ ਤਾਂ ਕੋ-ਆਪਟ ਟੀਮ ਉਹਦੇ ਵਿੱਚ ਸਾਰੀ ਐਸੋਸੀਏਸ਼ਨ ਦੀ ਚੁਣੀ ਜਾਏਗੀ। ਕੋਈ ਵੀ ਪੁਰਾਣਾ ਮੈਂਬਰ ਬਾਹਰ ਨਹੀਂ ਹੋਏਗਾ ਅ, ਪ੍ਰਧਾਨ ਜੀ ਦੇ ਕਹਿਣ ਅਨੁਸਾਰ, ਤੇ ਸਾਰੇ ਉਹੀ ਪੁਰਾਣੇ ਮੈਂਬਰ ਲਏ ਜਾਣਗੇ।
ਲੁਧਿਆਣਾ ਮਸ਼ੀਨ ਟੂਲ ਜਿਹੜੀ ਐਸੋਸੀਏਸ਼ਨ ਤੁਹਾਡੀ, ਤੇ ਕਿਹੜੇ ਕਿਹੜੇ ਕੰਮ ਕਰਦੀ ਹੈ?
ਹਾਂਜੀ। ਇਹ ਸਾਡੀ ਐਸੋਸੀਏਸ਼ਨ ਹੈ ਜਿਹੜੀ, ਇਹ ਮਸ਼ੀਨ ਟੂਲ ਇੰਡਸਟਰੀ ਦੀ ਭਲਾਈ ਲਈ ਇਹ ਸਨ ਉੱਨੀ ਸੌ ਸੱਤਰਸ ਦੇ ਏਰਾ ਦੇ ਬਣੀ ਹੋਈ ਹੈ, ਕੋਈ ਇਹ ਅੱਜ ਦੀ ਐਸੋਸੀਏਸ਼ਨ ਨਹੀਂ ਹੈ। ਮਸ਼ੀਨ ਟੂਲ ਇੰਡਸਟਰੀ ਦੀ ਭਲਾਈ ਲਈ ਜਿਵੇਂ ਸਾਡੇ ਕਈ ਐਗਜ਼ੀਬਿਸ਼ਨਸ ਦੇ ਵਿੱਚ ਟਾਈ ਅਪ ਹੋਏ ਹੋਏ ਨੇ, ਤੇ ਅਸੀਂ ਅਪ- ਆਪਣੀ ਐਸੋਸੀਏਸ਼ਨ ਦੇ ਡੈਲੀਗੇਸ਼ਨਸ ਫੋਰਨ ਵੀ ਲੈ ਕੇ ਗਏ ਹਾਂ, ਤੇ ਹੋਰ ਐਸੋਸੀਏਸ਼ਨ ਦੇ ਕਈ ਡੈਲੀਗੇਸ਼ਨ, ਹੁਣ ਪਿੱਛੇ ਅਸੀਂ Indian Machine Tool Manufacturer Association ਦੇ ਪਲੇਟਫਾਰਮ ਤੇ ਵੀ ਅਸੀਂ ਜਾ ਕੇ ਆਏ ਹਾਂ। ਤੇ ਕਹਿਣ ਦਾ ਮਤਲਬ ਅਸੀਂ ਜੋ ਇੰਡਸਟਰੀ ਦੀ ਭਲਾਈ ਤੇ, ਹੁਣ ਜਿਵੇਂ ਅੱਜ ਦਾ ਇਹ ਇਵੈਂਟ ਤੁਸੀਂ ਲਾ ਲਓ, ਇਹ ਵੀ ਇੰਡਸਟਰੀ ਦੀ ਭਲਾਈ ਲਈ ਹੀ ਸੀ ਸਾਡੀ ਮਸ਼ੀਨ ਟੂਲ ਦੀ। ਇਹਦੇ 'ਚ ਅਸੀਂ ਮਸ਼ੀਨ ਟੂਲ ਦੇ ਜਿੰਨੇ ਵੀ ਸਾਡੇ ਮੈਂਬਰਸ ਨੇ, ਇਹਨਾਂ ਨੂੰ ਐਲ ਐਨ ਟੀ ਦੇ ਨਾਲ ਜੋੜਨ ਵਾਸਤੇ ਕੀਤੀ। ਇਸ ਤਰ੍ਹਾਂ ਨਵੇਂ ਨਵੇਂ ਉਪਰਾਲੇ ਅੱਗੇ ਅੱਗੇ ਕਰਦੇ ਰਵਾਂਗੇ, ਨਵੇਂ ਨਵੇਂ ਟੈਕਨੀਕਲ ਸੈਮੀਨਾਰਸ ਲੈ ਕੇ ਆਵਾਂਗੇ, ਜਿਹਦੇ ਵਿੱਚ ਕੋਈ ਸੀ ਐਨ ਸੀ ਮਸ਼ੀਨਾਂ ਦੇ ਉੱਤੇ ਹੋਏਗਾ, ਕੋਈ ਤੁਸੀਂ ਲਾ ਲਓ building of C N C machine ਹੋਏਗਾ, ਕੋਈ ਸਪਿੰਡਲ ਦੇ ਉੱਤੇ ਹੋਏਗਾ, ਕੋਈ ਮੈਟਲਰਜੀ ਦੇ ਉੱਤੇ ਹੋਏਗਾ। ਤਾਂ ਮੈਂ ਬੜੀ ਉਮੀਦ ਕਰਦਾ ਵੀ ਜਿਹੜੀ ਨਵੀਂ ਇਹ ਟੀਮ ਬਣੀ ਆ, ਇਹ ਬੜੇ ਵਧੀਆ ਤਰੀਕੇ ਨਾਲ ਆਪਣਾ ਕੰਮ ਅੱਗੇ ਕਰੇਗੀ ਔਰ ਟਾਈਮ ਟੂ ਟਾਈਮ ਸਾਨੂੰ ਸੈਮੀਨਾਰਸ ਦੇਵੇਗੀ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਡੇ ਚੇਅਰਮੈਨ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਜਨਰਲ ਸੈਕਟਰੀ ਸਾਹਿਬ, ਫਾਈਨੈਂਸ ਸੈਕਟਰੀ ਸਾਹਿਬ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੀਡੀਆ ਦਾ ਵੀ ਧੰਨਵਾਦ।
ਹਾਂਜੀ ਸਰ, ਵਿਵੇਕ ਜੀ, ਅੱਜ ਦਾ ਕੀ ਪ੍ਰੋਗਰਾਮ ਸੀ ਤੁਹਾਡਾ?
हाँ, ये प्रोग्राम जो था वो ऑर्गेनाइज किया था लुधियाना मशीन टूल मैन्युफैक्चरिंग एसोसिएशन से। उन्होंने हमें मौका दिया बताने के लिए कि एल एन टी सूफिन के आ, क्या प्रोडक्ट है, क्या कंपनी है, क्या दे रहे हैं। आ, यहाँ पे हम लोग ने फाइनेंस और सेलर और बायर को कैसे हम मिला रहे हैं सूफिन पे, वो हमने बताया है। काफ़ी अच्छा लगा, लोगों ने सुना हमारी बात और हमें इस एसोसिएशन से लॉन्ग टर्म रिलेशनशिप करना है और एल एन टी सूफिन उनके लिए फ़ायदेमंद हो, यही मेरी।
ਹਾਂ ਸਰ।
Uh, excuse me.